ਹਾਂਜੀ।
ਸਰ, ਜਿਹੜੀ ਪੁਲਿਸ ਵੱਲੋਂ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ, ਉਹਦੇ ਸੰਬੰਧ ਦੇ ਵਿੱਚ ਜਾਣਕਾਰੀ ਦਿਓ।
ਹਾਂਜੀ, ਸਾਡਾ ਅ, ਕਾਫੀ ਦਿਨਾਂ ਤੋਂ, ਪਿਛਲੇ ਅ, ਕੁਝ ਦਿਨਾਂ ਤੋਂ ਜੈਸੇ ਜਿਵੇਂ ਆਪਾਂ ਮਾਨਯੋਗ ਡੀਜੀਪੀ ਸਾਹਿਬ ਦੇ ਆਏ ਹੋਏ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਸਾਡੇ ਐਸਐਸਪੀ ਸਰਫਰਾਜ਼ ਆਲਮ ਜੀ ਵੱਲੋਂ ਚਲਾਏ ਹੋਏ ਮੁਹਿੰਮ ਦੇ ਤਹਿਤ ਮੈਂ ਤਪਾ ਭਦੌੜ ਦੇ ਏਰੀਏ ਵਿੱਚ ਅੱਜ ਸਾਡਾ ਅ, ਜਿਹੜੇ ਬਾਹਰੋਂ ਕੁਝ ਪਰਸਨ ਆ ਕੇ ਸਾਡੇ ਇਲਾਕੇ 'ਚ ਰਹਿੰਦੇ ਨੇ, ਅ, ਉਹਨਾਂ ਦੀ ਵੈਰੀਫਿਕੇਸ਼ਨ ਕਰਵਾ ਰਹੇ ਤੇ ਜਿਸ ਦੇ ਸੰਬੰਧ ਵਿੱਚ ਅਸੀਂ ਪੰਜਾਹ ਸੱਠ ਘਰਾਂ ਦੀ ਅ, ਕਰੀਬ ਅੱਜ ਚੈਕਿੰਗ ਕਰਵਾਈ ਹੈ ਤੇ ਉਹਨਾਂ ਦੇ ਜਿਹੜੇ ਇਹ ਇੱਥੋਂ ਸਾਰਿਆਂ ਦਾ ਵੈਰੀਫਾਈ ਕਰਨ ਵਾਸਤੇ ਉਹਨਾਂ ਦੇ ਜਿਹੜੇ ਅਸਲ ਪਿੰਡ ਉਹਨਾਂ ਦਾ ਪੈਂਦਾ, ਉੱਥੇ ਅਸੀਂ ਭੇਜੀ ਜਾਂਦੇ ਨੇ। ਇਸੇ ਤਰ੍ਹਾਂ ਜਿਹੜਾ ਸਾਡਾ ਆਪਰੇਸ਼ਨ ਜਿਹੜਾ ਹੈਗਾ ਵਾਰ ਅਗੇਂਸਟ ਗੈਂਗਸਟਰ ਤੇ ਪ੍ਰਹਾਰ ਨੂੰ ਪਿਛਲੇ ਬਹੱਤਰ ਘੰਟੇ ਤੋਂ ਅੰਜਾਮ ਦਿੱਤਾ ਜਾ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਉਸ ਵਾਸਤੇ ਸਾਡੀ ਸਾਰੀ ਪੁਲਿਸ ਤਤਪਰ ਹੈ ਤੇ ਛੱਬੀ ਜਨਵਰੀ ਕਰਕੇ ਵੀ ਸਾਡੀ ਜਿਹੜੀ ਹੈ ਅ, ਮੁਹਿੰਮ ਜਿਹੜੀ ਹੈ ਅੱਜ ਦੀ ਕਈ ਜਗ੍ਹਾ ਤੇ, ਪੂਰੇ ਬਰਨਾਲਾ ਡਿਸਟ੍ਰਿਕਟ ਵਿੱਚ ਕਈ ਜਗ੍ਹਾ ਤੇ ਚੈਕਿੰਗ ਚੱਲ ਰਹੀ ਹੈ, ਜਿੱਥੇ ਕਿ ਐਸਐਸਪੀ ਸਰਫਰਾਜ਼ ਆਲਮ ਜੀ ਖੁਦ ਆਪ ਬਰਨਾਲਾ ਡਿਸਟ੍ਰਿਕਟ ਦੇ ਵਿੱਚ, ਬਰਨਾਲਾ ਸ਼ਹਿਰ ਦੇ ਵਿੱਚ ਕਰਵਾ ਰਹੇ ਨੇ ਤੇ ਉਹਨਾਂ ਨੇ ਮੇਰੀ ਡਿਊਟੀ ਇਸ ਪਾਸੇ ਲਾਈ ਸੀਗੀ ਅ, ਤਪਾ ਭਦੌੜ ਸਾਈਡ ਤੇ, ਜਿਹੜਾ ਕਿ ਮੈਂ ਤੁਹਾਡੇ ਵਿੱਚ ਆ ਕੇ ਸਾਡੀ ਸਾਰੀ ਫੋਰਸ ਤੁਹਾਡੇ ਸਾਹਮਣੇ ਹੀ ਅ, ਕਾਫੀ ਦੇਰ ਤੋਂ ਇਸ ਕੰਮ ਨੂੰ ਅੰਜਾਮ ਦੇ ਰਹੀ ਹੈ। ਤੇ ਇਸ ਦੇ ਵਿੱਚ ਪਿਛਲੇ ਕੁਝ ਦਿਨਾਂ ਵਿੱਚ ਕਈ ਰਿਕਵਰੀਆਂ ਹੋਈਆਂ, ਜਿਹੜੀਆਂ ਤੁਹਾਨੂੰ ਪਹਿਲਾਂ ਨੋਟ ਕਰਾਤੀਆਂ ਸੀਗੀਆਂ, ਤੇ ਕਾਫੀ ਬੰਦੇ ਇਹ ਗ੍ਰਿਫਤਾਰ ਹੋਏ ਨੇ ਅ, ਜਿਨ੍ਹਾਂ ਨੂੰ ਕਿ ਜੇਲ੍ਹ 'ਚ ਪਹੁੰਚਾਇਆ ਜਾ ਚੁੱਕਿਆ। ਤੇ
ਇਹ ਟਾਰਗੇਟ ਸੀ ਜੀ ਕੋਈ ਆਇਡੈਂਟੀਫਾਈ ਸੀਗੇ ਜਾਂ ਨਹੀਂ?
ਅ, ਨਹੀਂ, ਇਹ ਮਤਲਬ ਅ, ਜਿਵੇਂ ਅ, ਸਾਡੇ ਕੋਲ ਇਨਪੁਟ ਵੀ ਆ ਰਹੀ ਸੀਗੀ ਕਿ ਇਹ ਜਿਹੜੇ ਮਤਲਬ ਗੈਂਗਸਟਰ ਦੇ ਜਿਹੜੇ ਐਸੋਸੀਏਟਸ ਹੈਗੇ ਨੇ, ਇਹ ਮਤਲਬ ਆਉਣ ਵਾਲੇ ਜਿਵੇਂ ਹੁਣ ਆਹ ਮੰਨ ਲਓ ਛੱਬੀ ਜਨਵਰੀ ਸੀ ਜਾਂ ਕੋਈ ਹੋਰ ਇਹਨਾਂ ਦੇ ਮਨ ਦੀ ਜਿਹੜਾ ਮੋਟਿਵ ਸੀਗਾ, ਉਹ ਠੀਕ ਨਾ ਹੋਣ ਕਰਕੇ ਵੀ ਉਹਨਾਂ ਦੀ ਗਤੀਵਿਧੀਆਂ ਵਿੱਚ ਪਹਿਲਾਂ ਹੀ ਧਿਆਨ ਰੱਖਿਆ ਹੋਇਆ ਸੀਗਾ, ਜਿਹੜਾ ਕਿ ਹੁਣ ਅ, ਉਸ ਦੀ ਪਾਲਣਾ ਕੀਤੀ ਜਾ ਰਹੀ।
ਸਰ, ਜਿਹੜੇ ਮਕਾਨ ਕਿਰਾਏ 'ਤੇ ਦਿੱਤੇ ਵੇ ਹੈ, ਉਹਨਾਂ ਬਾਰੇ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਕਿਸੇ ਵੀ?
ਹਾਂਜੀ, ਬਿਲਕੁਲ। ਹਾਂਜੀ, ਤੁਸੀਂ ਕਿਸੇ ਅਜਨਬੀ ਨੂੰ ਕਦੇ ਵੀ ਕੋਈ ਮਕਾਨ ਕਿਰਾਏ ਤੇ ਦੇਣਾ ਹੋਵੇ ਤਾਂ ਸਾਡੇ ਪੁਲਿਸ ਸਟੇਸ਼ਨ ਤੋਂ ਵੈਰੀਫਿਕੇਸ਼ਨ ਕਰਾਣੀ, ਪਰਚਾ ਅਜਨਬੀ ਕੱਟਿਆ ਜਾਂਦਾ ਹੈ, ਜਿਸ ਦੇ ਤਹਿਤ ਉਸ ਦੇ ਇਲਾਕੇ ਵਿੱਚੋਂ ਜਿੱਥੋਂ ਆਇਆ ਹੁੰਦਾ, ਉੱਥੋਂ ਪ੍ਰੋਪਰ ਵੈਰੀਫਾਈ ਹੋ ਕੇ ਜਦੋਂ ਕਨਫਰਮੇਸ਼ਨ ਰਿਪੋਰਟ ਸਾਨੂੰ ਦਿੰਦੇ ਨੇ ਤਾਂ ਉਸ ਦੇ ਆਧਾਰ ਤੇ ਹੀ ਆਪਾਂ ਸਾਰਿਆਂ ਨੂੰ, ਮੇਰੀ ਅਪੀਲ ਹੈ ਸਾਰੇ ਆਪਣੇ ਬਰਨਾਲਾ ਔਰ ਤਪਾ ਭਦੌੜ ਵਾਸੀਆਂ ਨੂੰ ਕਿ ਕਦੇ ਵੀ ਕੋਈ ਇਸ ਤਰ੍ਹਾਂ ਦਾ ਆਪਣੇ ਘਰ 'ਚ ਕਿਰਾਏਦਾਰ ਰੱਖਣਾ ਹੋਵੇ ਤਾਂ ਸਾਡੇ ਵੱਲੋਂ ਵੈਰੀਫਾਈ ਕਰਾਉਣ ਤੋਂ ਬਿਨਾਂ ਨਾ ਰੱਖਿਆ ਜਾਵੇ।
ਇਹ ਕੀ ਆਪਾਂ ਕਿੰਨੇ ਕੁ ਗੈਂਗਸਟਰ ਆਪਣੇ ਨੋਨ ਸੀ ਇੱਥੋਂ ਦੇ ਜਾਂ ਫੜੇ ਗਏ ਨੇ ਜਾਂ ਭੱਜ ਗਏ ਨੇ, ਇਸ ਬਾਰੇ ਹੈ ਕੋਈ ਐਪਲੀਕੇਸ਼ਨ?
ਇਹ ਜਿਹੜੇ ਅਸੀਂ ਹੁਣ ਪਿਛਲੇ ਕੁਝ ਦਿਨਾਂ ਦੇ ਵਿੱਚ ਜੇ ਬਰਨਾਲਾ ਡਿਸਟ੍ਰਿਕਟ ਗੱਲ ਕਰੀਏ ਤਾਂ ਇਹ ਟੋਟਲ ਮੇਰੇ ਹਿਸਾਬ ਨਾਲ ਕੋਈ
ਹਾਂਜੀ।
ਪੱਚੀ ਤੀਹ ਦੇ ਕਰੀਬ ਤਾਂ ਹੁਣ ਤੱਕ ਹੋ ਚੁੱਕੇ ਨੇ, ਪਰ ਫਿਰ ਵੀ ਲਿਸਟ ਦੇਖ ਕੇ ਕਨਫਰਮ ਕੀਤਾ ਜਾਊਗਾ, ਕਿਉਂਕਿ ਅਠਾਰਾਂ ਤਾਂ ਇਸ ਇਲਾਕੇ ਦੇ ਸੀਗੇ ਤੁਹਾਡੇ ਤੇ ਬਾਕੀ ਜਿਹੜੇ ਹੈਗੇ ਨੇ ਉਹ ਸਾਰੇ ਅ, ਬਰਨਾਲਾ ਵਾਲੇ ਤੇ ਮਹਿਲ ਕਲਾਂ ਦੇ ਇਕੱਠੇ ਕਰਕੇ ਉਹ ਟੋਟਲ ਲਿਸਟ ਜੇ ਮੈਂ ਦੇਖਾਂ ਤੇ ਉਹ ਕਨਫਰਮ ਕਰਕੇ ਤੁਹਾਨੂੰ ਰਿਪੋਰਟ ਦਿੱਤੀ ਸੀ, ਪਰ ਇਹ ਮੈਨੂੰ ਯਾਦ ਹੈ ਕਿ ਤੀਹ ਤੀਹ ਕੁ ਦੇ ਕਰੀਬ ਤੋਂ ਉੱਪਰ ਹੀ ਸੀਗੇ ਜਿਹੜੇ ਸੀਗੇ ਹੁਣ ਤੱਕ ਵਿੱਚ।
ਤੇ ਹੋਰ ਤੁਸੀਂ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਆਮ ਪਬਲਿਕ?
ਹੋਰ ਵੀ ਸਾਡੀ ਇਹ ਕਾਰਵਾਈ ਜਾਰੀ ਹੈ, ਹੋਰ ਵੀ ਜਲਦੀ ਫੜੇ ਜਾਣਗੇ। ਉਹਨਾਂ ਦੀ ਰਿਪੋਰਟ ਵੀ ਸ਼ਾਮ ਤੱਕ ਸ਼ਾਇਦ ਆ ਜਾਵੇ ਤੇ ਨਾਲ ਹੀ ਨਾਲ ਉਹ ਵੀ ਐਸੋਸੀਏਟ ਜਿਹੜੇ ਹੈਗੇ ਨੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ।
ਸਰ, ਇੱਕ ਛੱਬੀ ਜਨਵਰੀ ਦਾ ਦਿਹਾੜਾ ਆ ਰਿਹਾ ਹੈ, ਉਹਦੇ ਸੰਬੰਧ ਦੇ ਵਿੱਚ ਕੀ ਤੁਸੀਂ ਪਬਲਿਕ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਜੀ, ਬਹੁਤ ਅ, ਸਾਡੇ ਲਈ ਭਾਗਾਂ ਵਾਲਾ ਦਿਨ ਹੈ। ਇਹਨੂੰ ਇੱਕ ਤਿਉਹਾਰ ਦੀ ਤਰ੍ਹਾਂ ਔਰ ਸਾਨੂੰ ਸਾਡੇ ਦੀ ਸਾਡੀ ਖੁਸ਼ਕਿਸਮਤੀ ਹੈ ਕਿ ਸਾਡੇ ਵਾਸਤੇ ਇਹ ਇਹ ਦਿਹਾੜਾ ਆ ਰਿਹਾ ਔਰ ਅੱਜ ਵੀ ਬਸੰਤ ਪੰਚਮੀ ਹੈ, ਤਾਂ ਅਸੀਂ ਸਾਰੇ ਸੈਲੀਬ੍ਰੇਟ ਕਰਦੇ ਹਾਂ ਸਾਰੇ ਤਿਉਹਾਰਾਂ ਨੂੰ। ਇਸ ਨੂੰ ਵੀ ਇੱਕ ਪਰਵ ਦੀ ਤਰ੍ਹਾਂ ਹੀ ਲੈ ਕੇ ਸਾਰਿਆਂ ਨੂੰ ਬਹੁਤ ਅੱਛੀ ਤਰ੍ਹਾਂ ਮਨਾਉਣਾ ਵੀ ਚਾਹੀਦਾ, ਪਲੱਸ ਆਪਣੇ ਆਲੇ ਦੁਆਲੇ ਹਰ ਜਗ੍ਹਾ ਤੇ ਆਪਾਂ ਨਿਗਰਾਨੀ ਵੀ ਰੱਖਣੀ ਚਾਹੀਦੀ ਹੈ। ਕੋਈ ਐਸੀ ਵਸਤੂ ਜਾਂ ਕੋਈ ਐਸਾ ਅ, ਜਗ੍ਹਾ ਤੇ ਕੋਈ ਵੀ ਕੋਈ ਗਲਤ ਅਨਸਰ ਤੁਹਾਨੂੰ ਕੋਈ ਨਜ਼ਰ ਆਉਂਦਾ ਤਾਂ ਸਾਡੇ ਪੁਲਿਸ ਡਿਪਾਰਟਮੈਂਟ ਨੂੰ ਇਨਫੋਰਮ ਕੀਤਾ ਜਾਣਾ ਚਾਹੀਦਾ।